ਓਏ।
ਇੱਥੇ ਬਹਿ ਗਿਆ, ਠੰਡੇ ਦਾ ਲਾ ਲਿਆ ਵਾ।
ਮੈਂ ਠੰਡਾ ਇੱਥੇ ਬਹਿ ਜਾਂਦੇ ਆ।
ਅੱਛਾ।
ਹੂੰ।
ਚੱਲ ਚੰਗਾ ਸੌਂ ਕੇ ਬਹਿ ਗਏ ਆ ਤੇ। ਆਏ ਹਾਏ, ਆ ਮੰਜੇ ਜਿਹੜੇ ਵੀ ਕੁਛ ਨੀ ਗੇ, ਕੱਸਣੇ ਹੀ ਪੈਂਦੇ ਘੜੀ ਘੜੀ।
ਤੂੰ ਵੀ ਬਹਿ ਜਾ।
ਆ ਆੜਾ ਸੂਤੜੀ ਜੀ ਆ ਨਾ, ਇਹ ਝੱਟ ਹੀ ਡੂੰਘੇ ਪੈ ਜਾਂਦੇ, ਡੋਲੀ ਪੈ ਜਾਂਦੇ ਮੰਜੇ।
ਕੱਸਿਆ ਉਹ ਫੇਰ ਉੱਚੇ ਹੋ ਜਾਂਦੇ ਆ, ਕੋਈ ਗੱਲ ਹੀ ਨਹੀਂ ਗੀ, ਕੱਸੀ ਤਾਂ ਹੀ ਆ।
ਆਹੋ। ਹੂੰ।
ਆਹ ਪਤਾ ਨਹੀਂ ਕੀ ਰੱਸਾ ਟੁੱਟ ਗਈ ਕੀ ਹੈ ਇਹ।
ਟੁੱਟ ਗਈ ਹੋਣੀ ਆ।
ਹੁਣ ਤੂੰ ਕਿੱਥੋਂ ਆਈ ਆ?
ਮੈਂ ਤਾਂ ਉਦਾਂ ਹੀ ਬੈਠੀ ਬੈਠੀ ਤੇ ਮਨਪ੍ਰੀਤ ਕੇ ਘਰ ਚਲ ਗਈ।
ਹੂੰ।
ਮੈਂ ਵੀ ਮੈਂ ਵੀ ਕਿਹੜੀ ਚੁੱਲ੍ਹੇ ਤੋਂ ਦੀ ਵਾਰੀ ਆ ਜਾਂ ਘਰ ਤੋਂ ਦੀ ਵਾਰੀ, ਵੀ ਮੈਂ ਵੀ ਮਾੜਾ ਮੋਟਾ ਬਾਹਰ ਅੰਦਰ ਨਿਕਲ ਸਕਦੀ ਆ ਕਿ।
ਕੋਈ ਨਹੀਂ, ਨਿਕਲੋ ਮਹਾਰਾਜ, ਤੁਹਾਨੂੰ ਕਿਹੜਾ ਕਿਸੇ ਨੇ ਡੱਕਿਆ ਵਾ?
ਆਹੋ। ਉਹਨੇ ਚਾਹ ਬਣਾ ਲਈ ਬਦੋ ਬਦੀ, ਮੈਂ ਤਾਂ ਆਖਾਂ ਮੈਂ ਪੀ ਕੇ ਆਈ ਆ।
ਹੂੰ।
ਬਹੁਤ ਕਰਦੀ ਮਨਪ੍ਰੀਤ, ਉਹ ਤਰ੍ਹਾਂ ਇੰਨੀ ਚੰਗੀ ਆ ਨਾ।
ਢਿੱਡ ਵੀ ਹੌਲਾ ਕੀਤਾ ਹੋਣਾ ਕੋਈ।
ਢਿੱਡ ਕਾਹਦਾ ਹੌਲਾ ਕਰਨਾ ਵਾ?
ਹੂੰ।
ਦੱਸ, ਆਪਣੇ ਘਰ ਦੀਆਂ ਗੱਲਾਂ ਕਰਕੇ ਪਾਜ ਕੱਢਣਾ ਆਪਣਾ?
ਨਾ ਬੁੜੀਆਂ ਕਰਦੀਆਂ ਹੁੰਦੀਆਂ ਨਾ ਜਨਾਨੀਆਂ ਇੱਕ ਦੂਜੀ ਕੋ।
ਉਹ ਨਹੀਂ ਏਦਾਂ ਦੀ ਮਨਪ੍ਰੀਤ, ਚੁਗਲੀਆਂ ਵਾਲੀ ਨਹੀਂ ਹੈਗੀ।
ਹੂੰ। ਅੱਛਾ।
ਉਹ ਠੰਡੇ ਸੁਭਾਅ ਦੀ ਆ, ਤੁਹਾਡੀ ਨੂੰਹ ਵਰਗੀ ਨੀ ਗੀ, ਚੌਵੀ ਘੰਟੇ ਕਪੱਤ ਰੱਖਣਾ ਜਿਹੜਾ।
ਸਾਡੀ ਨੂੰਹ ਮਾੜੀ ਆ?
ਨਹੀਂ, ਚੰਗੀ ਬਹੁਤ ਆ, ਮੈਂ ਕਦੋਂ ਆਖਿਆ ਮਾੜੀ ਆ?
ਲੈ ਹੈ, ਤੂੰ ਆਪਣੇ ਹੱਥੀਂ ਵਿਆਹ ਕੇ ਲਿਆਂਦੀ ਆ, ਉਹ ਵੀ ਇੱਕ ਧੀ ਆ।
ਬਹੁਤ ਚੰਗੀ, ਮੈਂ ਤਾਂ ਆਪ ਆਖਣ ਡਈ ਚੰਗੀ ਆ ਗਿਆ। ਲੈ ਵੀਰ ਦਾ ਫੋਨ ਆ ਗਿਆ ਈ।
ਹੂੰ। ਚੁੱਕ ਲੈ ਚੁੱਕ ਲੈ, ਕੀ ਜਾਂਦਾ?
ਹੈਲੋ, ਸਤਿ ਸ੍ਰੀ ਅਕਾਲ। ਠੀਕ ਠਾਕ ਭਰਾ ਜੀ? ਨਹੀਂ ਫੋਨ ਤੇ ਕਰਦੇ ਰਹੀਦਾ ਬਹੁ, ਫੋਨ ਕਿਉਂ ਨਹੀਂ ਕੀਤਾ ਕਦੀ? ਲੈ ਇੱਕ ਵਾਰ ਤੂੰ ਨਾ ਘਰ ਹੋਵੇਂ ਤੇ ਭਾਬੀ ਚੁੱਕ ਲੈਂਦੀ ਆ ਤੇ ਚੱਲ ਮੇਰੇ ਭਾਈ ਕੋਲ ਨਾਲ ਗੱਲਬਾਤ ਕਰਕੇ ਕੱਟ ਦੇਈਦਾ ਵਾ। ਅੱਛਾ, ਆਉਣ ਦੀ ਗੱਲ, ਆਉਣ ਨੂੰ ਤੇ ਜੇ ਹੈਗਾ ਵਾ ਦਿਹਾੜੀ ਡੰਗ ਰੱਖੜੀ ਦੇ ਵਿੱਚ ਪਹਿਲਾਂ। ਨਹੀਂ, ਇੰਨੇ ਦਿਨ ਕਿੱਥੇ ਰਿਹਾ ਜਾਣਾ ਵਾ। ਅੱਛਾ ਅੱਛਾ, ਫਿਰ ਤੁਸੀਂ ਜਾਣਾ ਆਪਣੇ ਸਹੁਰੇ। ਸਹੀ ਗੱਲ ਵਾ, ਰੱਖੜੀ ਦਾ ਇਹੋ ਹਿਸਾਬ ਹੁੰਦਾ ਵਾ, ਇੱਕ ਦੂਜੇ ਨੂੰ ਭਾਬੀਆਂ ਉਡੀਕਦੀਆਂ ਰਹਿੰਦੀਆਂ ਗਾਂਹ ਦੀਆਂ ਗਾਂਹ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ, ਇਦਾਂ ਹੀ ਹੁੰਦੀ ਆ ਗੱਲ। ਚੱਲ ਕੋਈ ਨਹੀਂ। ਨਹੀਂ ਨਹੀਂ, ਗੁੱਸੇ ਕਿਹੜੀ ਗੱਲੋਂ ਹੋਣਾ ਵਾ, ਇਦਾਂ ਹੀ ਆ, ਮਿਸਤਰੀ ਲੱਗੇ ਸੀ ਘਰ ਤੇ ਟਾਈਮ ਹੀ ਨਹੀਂ ਲੱਗਦਾ। ਤੁਸੀਂ ਆ ਜਾਓ।
ਹੂੰ।
ਅੱਛਾ ਅੱਛਾ, ਨਹੀਂ ਹੁੰਦਾ ਤੇ ਭੈਣਾਂ ਦਾ ਹੀ ਹੱਕ ਵਾ ਰੱਖੜੀ ਦਾ, ਭੈਣਾਂ ਹੀ ਆਉਂਦੀਆਂ ਵਾ, ਉਹ ਤੇ ਕੋਈ ਗੱਲ ਨੀ ਗੀ। ਉੱਥੇ ਕੀ ਫਰਕ ਵਾ, ਤੁਸੀਂ ਆ ਗਏ ਤਾਂ ਕੀ, ਜੇ ਮੈਂ ਚਲ ਗਈ ਤਾਂ ਕੀ, ਉਹ ਚ ਕਿਹੜੀ ਗੱਲ ਆ।
ਚੱਲ ਫੇਰ ਕੋਈ ਨਹੀਂ, ਮੈਂ ਤੇਰੇ ਭਾਜੀ ਨੂੰ ਪੁੱਛਦੀ ਆ। ਅੱਜ ਹੀ? ਅੱਜ ਤੇ ਕੋਈ ਨਹੀਂ, ਆ ਜਾਂਦੇ ਆ ਫਿਰ, ਆ ਜਾਂਦੇ ਆ ਜਾਂਦੇ ਆ। ਰਾਤ ਰਹਿਣ ਦੀ ਗੱਲ? ਅਜੇ ਤੇ ਭਰਾਵਾ ਭਾਈਆ ਤੇਰਾ ਬੈਠਾ ਇੱਥੇ ਹੁੰਗਰੇ ਮਾਰਨ ਡਿਆ, ਹੂੰ ਹੂੰ ਕਰੀ ਜਾਂਦਾ ਜਦੋਂ ਮੈਂ ਗੱਲ ਕਰਨ ਡਈ ਆ। ਹੁਣ ਪੁੱਛਦੀ ਆ, ਸਾਈਨ ਕਰਾਉਣੇ ਪੈਣੇ ਆ, ਜਿੱਦਾਂ ਕਹਿਣਗੇ ਉਦਾਂ ਕਰ ਲੂੰਗੀ। ਆਹੋ ਤੇ ਨਾਲ ਆਉਣਗੇ ਮੇਰੇ ਕਿ ਦੱਸ, ਹੁੰਗਰੇ ਜਿੰਨੇ ਮਰਜ਼ੀ ਮਾਰੀ ਜਾਣ, ਨਾਲ ਜਾਣਾ ਹੀ ਆ ਕਿ ਆਉਣਗੇ ਆਉਣਗੇ, ਆਉਣਾ ਕਿਉਂ ਨਹੀਂਗਾ। ਉੱਥੇ ਕਿਹੜੇ ਇਹ ਆਇਆ ਕਿ ਪ੍ਰਾਹੁਣੇ ਥੱਕੇ ਆ, ਇਹਦਾ ਤੇ ਬਿਲਕੁਲ ਨਹੀਂ ਕਿਤੇ ਜਾਣ ਨੂੰ ਅੱਗੇ ਜੀ ਕਰਦਾ, ਬਸ ਘਰ ਦਾ ਹੀ ਵੱਜਾ ਹੀ ਉਹ ਪੈਲੀਆਂ ਤੋਂ ਦੀ ਵਾਰਿਆ ਗਿਆ। ਹਾਂ ਚੱਲ ਕੋਈ ਨਹੀਂ, ਆਉਨੇ ਆ ਫਿਰ। ਹੈਂ ਚੰਗਾ।
ਉਹਨੂੰ ਤੇ ਬੜੀ ਛੇਤੀ ਹਾਂ ਭਰ ਦਿੱਤੀ ਆ। ਹੈਂ,
ਰਾਣੇ ਦਾ ਫੋਨ ਆਉਣ ਡਿਆ।
ਤੇ ਉਹਨੂੰ ਤੇ ਬੜੀ ਛੇਤੀ ਹਾਂ ਭਰੀ ਤੂੰ।
ਹਾਏ ਤੇ ਜਦੋਂ ਹੁਣ ਸਿਆਣਾ ਬਿਆਣਾ ਗਾੜੀ ਗੱਲ ਕਰਨ ਡਿਆ ਤੇ ਮੈਂ ਕੀ ਆਖਾਂ ਵੀ ਨਹੀਂ ਆਉਣਾ ਮੈਂ?
ਤੇ ਜਿਹੜੀ ਕਦੋਂ ਦੀ ਤਿਆਰ ਹੋ ਕੇ ਬਹਿੰਦੀ ਆ, ਮੈਂ ਚੱਲੀ ਆ, ਮੈਂ ਜਾਣਾ ਵਾ, ਤੇ ਤੂੰ ਉਦੋਂ ਕਲੇਸ਼ ਪਾ ਕੇ ਬਹਿ ਜਾਂਦੀ ਆ, ਉਹਨੂੰ ਜਾਣ ਨਹੀਂ ਦਿੰਦੀ ਤੂੰ।
ਹਾਏ ਰੱਬਾ, ਗੱਲ ਨੂੰ ਸੋਚਿਆ ਕਰੋ ਤੇ ਸਮਝਿਆ ਕਰੋ, ਫੇਰ ਗੱਲ ਕਰਿਆ ਕਰੋ। ਚੌਵੀ ਘੰਟੇ ਲੜਾਈ ਵੱਲ ਧਿਆਨ ਨਾ ਰੱਖਿਆ ਕਰੋ। ਮਾਰੋ ਆਵਾਜ਼ ਗੋਪੀ ਨੂੰ ਭਲਾ, ਮੈਂ ਆਖਿਆ ਉਹਨੂੰ ਨਾ ਜਾ, ਮੈਂ ਕਦੋਂ ਮਨਾ ਕੀਤਾ ਉਹਨੂੰ ਜਾਣ ਤੋਂ?
ਤੂੰ ਕਰਦੀ ਨਹੀਂ ਮਨਾ?
ਬੜੇ ਬੜੇ ਦਾ ਦਿਨ ਤੁਸੀਂ ਲੜਾਈ ਪਾ ਕੇ ਬਹਿ ਗਏ ਆ।
ਕਿੰਨੀ ਵਾਰ ਉਹਨੂੰ ਡੱਕਿਆ ਵਾ, ਡੱਕ ਪਾਈ ਜਾਂਦੀ ਤੂੰ, ਹੁਣ ਤੂੰ ਆਪ ਤਿਆਰ ਹੋ ਗਈ ਆ।
ਹਾਏ ਰੱਬਾ, ਬੰਦਾ ਲੈ ਵੀ ਉਤਰਾ ਨਾ ਕਿਸੇ ਘੜੇ ਦਾ ਢੱਕਣ ਨਹੀਂ ਹੈਗੇ ਤੁਸੀਂ ਓਦਾਂ।
ਮੈਂ ਜਿਹੜੇ ਵੀ ਘੜੇ ਦਾ ਢੱਕਣ ਹੈਗਾ ਨਾ, ਮੈਨੂੰ ਉੱਥੇ ਹੀ ਰਹਿਣ ਦੇ, ਚੰਗਾ?
ਬਹੁਤੀਆਂ ਗੱਲਾਂ ਦੀ ਲੋੜ ਨਹੀਂ ਹੋ ਤੇ ਤਿਆਰ ਹੋ।
ਮੈਂ ਨਹੀਂ ਉਹ ਜਾਣਾ ਜੂਣਾ ਕਦੇ ਵੀ। ਲੋਕੀ ਪਿੰਡ ਵਾਲੇ ਕੀ ਆਖਣਗੇ, ਆ ਪੈਸੇ ਗਰਾਉਣ ਆ ਗਏ ਨਾਲ ਇਹਨਾਂ ਦੇ।
ਤੇ ਜਿਹੜੇ ਹੋਰ ਲੋਕੀ ਆਉਂਦੇ ਆ ਪੈਸੇ ਕਰਾਉਣ ਆਉਂਦੇ ਆ, ਐਦਾਂ ਦੀ ਗੱਲ ਤੇ ਕਦੀ ਹੋਈ ਨਹੀਂ, ਅੱਗੇ ਨਹੀਂ ਜਾਂਦੇ ਹਰ ਸਾਲ।
ਮੈਂ ਉਦਾਂ ਜਾਊਂਗਾ ਇੱਥੇ, ਇਸ ਕੰਮ ਤੇ ਮੈਂ ਨਹੀਂ ਉਹ ਜਾਣਾ ਰਖੜੀ ਰੁਖੜੀ ਬਣਾਉਣ। ਬੱਸ ਲੱਲਾ, ਪੈਸੇ ਲੈ ਜਾ, ਚਲੀ ਜਾ ਪਈ। ਇਹੋ ਜਿਹੀਆਂ ਗੱਲਾਂ ਮੇਰੇ ਕੋਲ ਨਹੀਂ ਹੈਗੀਆਂ।
ਹਾਏ ਹੁਣ ਮੈਂ ਉਹਨੂੰ ਕਹਿਤਾ ਵੀ ਆਊਗਾ ਭਾਜੀ ਤੇਰਾ,
ਤੂੰ ਉਹਨੂੰ ਆਖੀ ਕੰਮ ਪੈ ਗਿਆ,
ਮੈਂ ਕੋ ਝੂਠ ਬੋਲਣਾ, ਕੰਮ ਪੈ ਗਿਆ, ਮੈਂ ਸ਼ਦੈਣ ਵਾਂ ਕੋਈ? ਉਦੋਂ ਪਿੱਛੇ ਜੇ ਜਾਣਾ ਸੀ ਉਦੋਂ ਵੀ ਤੁਸੀਂ ਮੈਨੂੰ ਪਹਿਲਾਂ ਕਹਿਤਾ ਜਾਵਾਂਗੇ ਜਾਵਾਂਗੇ, ਮੁੜ ਕੇ ਤੁਸੀਂ ਮੇਰੇ ਨਾਲ ਨਾ ਤੁਰੇ। ਉਦੋਂ ਮੈਂ ਝੂਠ ਬੋਲਿਆ ਵੀ ਉਹਨੂੰ ਕੰਮ ਪੈ ਗਿਆ। ਕਦੀ ਮੈਂ ਕਹਿ ਦਿੰਦੀ ਪ੍ਰਾਹੁਣੇ ਆ ਗਏ ਤਾਂ ਕਰਕੇ ਚੱਲ ਮੈਂ ਤੇ ਵਿੱਚੋਂ ਨਿਕਲ ਆਈ, ਨਹੁੰ ਹੈਗੀ ਆ ਘਰ। ਉਹਨਾਂ ਕਹਿਣਾ ਹਰ ਵਾਰੀ ਇਹਨੂੰ ਕੰਮ ਹੀ ਪੈ ਜਾਂਦਾ ਵਾ।
ਆਹੋ ਉਹਨੂੰ ਕਹੇ ਉਹਨੂੰ ਕੰਮ ਹੀ ਪੈਂਦਾ ਵਾ, ਜਾ ਤੂੰ।
ਐਦਾਂ ਨਹੀਂ ਕਰੀਦੀ ਹੁੰਦੀ। ਤੇ
ਚੰਗਾ ਯਾਰ, ਇਹੋ ਜਿਹੀਆਂ ਦਲੀਲਾਂ ਹੋਰ ਨਾ ਕਿਸੇ ਨੂੰ ਦਵੀਂ, ਮੈਨੂੰ ਨਾ ਦੇ।
ਕੱਖ ਨਹੀਂ ਤੁਹਾਡਾ ਉਤਰਾ ਹਾਲ ਮੈਂ ਨਹੀਂ ਆ।
ਮੇਰਾ ਮੈਂ ਤੈਨੂੰ ਆਖਿਆ ਜੋ ਮੇਰਾ ਹਾਲ ਆ, ਮੈਨੂੰ ਮੇਰਾ ਹਾਲ ਰਹਿਣ ਦੇ ਉਹੀ, ਠੀਕ ਆ ਨਾ? ਅੱਗੋਂ ਪਿੱਛੋਂ ਮੈਂ ਜਾਊਂਗਾ, ਰਖੜੀ ਦੇ ਮੈਂ ਪੈਸੇ ਗਰਾਉਣ ਨਹੀਂ ਉਹ ਜਾਣਾ।
ਆਹ ਗੱਲ ਕਰਕੇ ਤੁਸੀਂ ਮੇਰਾ ਦਿਲ ਹੀ ਤੋੜ ਦਿੱਤਾ ਵਾ। ਮੈਂ ਚਾਈ ਮਨਾਈ ਜਾਣਾ ਸੀ ਆਪਣੇ ਭਰਾ ਨੂੰ ਰੱਖੜੀ ਬੰਨਣ।
ਉਹ ਜਿਹੜੀ ਤੇਰੀ ਨੂੰਹ ਰਾਣੀ, ਉਹਨੇ ਵੀ ਚਾਅ ਨਾਲ ਹੀ ਆਣਾ ਸੀ।
ਉਹਨੇ ਵੀ ਚਾਅ ਨਾਲ ਜਾਣਾ, ਉਹਦੇ ਮਾਪੇ ਵੀ ਉਡੀਕਦੇ ਆ, ਉਹ ਧੀ ਆ ਸਾਡੀ, ਨੌ ਨਹੀਂ ਗੀ।
ਮਾਰਾਂ ਆਵਾਜ਼ ਭਲਾ ਗੋਪੀ ਨੂੰ, ਮਾਰਾਂ ਆਵਾਜ਼ ਭਲਾ ਵੀ ਮੈਂ ਉਹਨੂੰ ਕਿਹਾ ਹੀ ਨਾ ਜਾ।
ਉੱਥੇ ਅੰਦਰ ਹੀ ਜਾ ਕੇ ਗੱਲ ਕਰ, ਅੰਦਰ ਹੀ, ਇੱਥੇ ਰੌਲਾ ਨਾ ਪਾ ਵਿਹੜੇ ਦੇ ਵਿੱਚ। ਨਾਲ ਇੱਧਰ ਮੈਂ ਬੈਠੀ
ਤੇ ਬੈਠੀ ਤੇ ਉਹਨਾਂ ਨੂੰ ਕਿਹੜਾ ਪਤਾ ਨਹੀਂਗਾ, ਅੱਗੇ ਸਾਰਾ ਹੀ ਪਤਾ ਲੱਗਦਾ ਹੀ ਆ ਫਿਰ। ਹੁਣ ਤੁਹਾਡਾ ਕਿਹੜਾ ਨਹੀਂ ਪਤਾ ਲੱਗਣਾ, ਤੁਹਾਡਾ ਕਿਹੜਾ ਨਹੀਂ ਪਤਾ ਲੱਗਣਾ।
ਤੇ ਮੈਨੂੰ ਆਣ ਕੇ ਪੁੱਛਣ, ਮੈਂ ਆਪੇ ਦੱਸ ਦੂੰਗਾ।
ਅਗਲੀਆਂ ਆਖਣਾ ਵੀ ਉਹਦੇ ਭਰਾ ਦਾ ਫੋਨ ਆਇਆ ਵਾ ਤੇ ਉਹਨੂੰ ਜਾਣ ਨਹੀਂ ਦੇਣ ਡਿਆ ਚਾਚਾ।
ਚੰਗਾ ਚੰਗਾ ਜਾ,
ਕੋਈ ਗੱਲ ਨਹੀਂ, ਜਦੋਂ ਤੇਰੀ ਭੈਣ ਦੇ ਕਿਤੇ ਕੰਮ ਹੋਊਗਾ ਨਾ ਫਿਰ ਮੈਨੂੰ ਵੀ ਆਖੀ ਵੀ ਚੱਲ, ਤੇ ਫਿਰ ਮੈਂ ਜਾਊਂ ਚੰਗੀ ਤਰ੍ਹਾਂ ਹੀ। ਇਹ ਹੱਥ ਨੂੰ ਹੀ ਹੱਥ ਵਾ ਹੁਣ ਅੱਜ ਕੱਲ, ਇਹ ਹੱਥ ਦੋ ਤੇ ਇਹ ਹੱਥ ਲਓ।
ਲੈ ਕਦੋਂ ਦੇ ਮੰਮੀ ਨਾ ਉਧਰ ਗਿਆ ਆ ਤੇ ਆਣ ਕੇ ਫਿਰ ਤੁਰ ਕੇ ਆਣ ਕੇ ਤੇ ਹੁਣ ਬਾਪੂ ਨਾਲ ਯੁੱਧ ਲਾ ਲਿਆ ਵਾ। ਡੈਡੀ ਵਿਚਾਰੇ ਨਾ ਫਸੇ ਪਏ ਵਾ, ਕੋਈ ਹਾਲ ਨਹੀਂ, ਜਦੋਂ ਦੇਖੋ ਉਦੋਂ ਮੰਮੀ ਨੇ ਲੜਾਈ ਕਰਨੀ ਹੁੰਦੀ ਹੈ।
ਮੇਰੇ ਨਾਲ ਤੁਰੋਗੇ ਅੱਜ ਤੇ ਤੁਹਾਡੇ ਨਾਲ ਤੁਹਾਡੇ ਰਿਸ਼ਤੇਦਾਰਾਂ ਦੇ ਜਾਊਂਗੀ, ਨਹੀਂ ਤੇ ਬਾਹਰ ਬੂਹਿਓਂ ਪੈਰ ਨਾ ਪੁੱਟੂਗੀ ਮੈਂ। ਇਹ ਵੀ ਵੇਖ ਲਿਓ, ਤੁਹਾਡੇ ਭੈਣਾਂ ਦੇ ਨਿਆਣਿਆਂ ਦੇ ਵਿਆਹ ਹੋਣ, ਜੋ ਮਰਜ਼ੀ ਹੋਵੇ, ਮੈਂ ਨਹੀਂ ਜਾਣਾ।
ਜਦੋਂ ਉਹ ਵੇਲਾ ਆਊਗਾ ਨਾ ਵੇਖੀ ਜਾਊਗੀ, ਜਾ।
ਤੇ ਵੇਲੇ ਜਦੋਂ ਨਿਆਣੇ ਜੰਮ ਪੈਂਦੇ ਨਾ ਭੈਣ ਭਰਾਵਾਂ ਦੇ, ਉਦੋਂ ਹੀ ਕੁੜਮਾਂ ਵਾਲੇ ਬਣ ਜਾਂਦੇ ਆ।
ਤੇ ਭੈਣ ਭਰਾਵਾਂ ਦੇ ਮੈਂ ਕਿਹੜੇ ਥਾਂ ਨਹੀਂ ਗਿਆ, ਮੈਂ ਰਖੜੀ ਤੇ ਮੈਂ ਨਹੀਂ ਗਾ ਜਾਣਾ। ਜਿਹਨੇ ਜਿਹੜਾ ਕੁੜੀ ਨੂੰ ਨਹੀਂ ਨਾ ਘਲਾਉਂਗੀ ਉਹਨੂੰ ਘਲਾ ਪਹਿਲੋਂ ਵੀ ਚੱਲ, ਪਹਿਲੋਂ ਤੂੰ ਚੱਲ ਜਾ ਫੇਰ ਮੈਂ ਜਾਊਂਗੀ।
ਮੈਂ ਵੀ
ਕਹਿ ਭਲਾ ਇੰਨੀ ਇੰਨੀ ਗੱਲ ਕਹੀ ਨਹੀਂ ਭਲਾ ਤੂੰ?
ਤੇ ਮੈਂ ਹੁਣੇ ਕਹਿ ਦਿੰਦੀ ਜਾ ਕੇ ਵੀ ਜਾ ਤੂੰ ਚੱਲ ਜਾ, ਮੈਂ ਨਹੀਂ ਜਾਂਦੀ।
ਆ ਜਾ ਕਹਿ, ਜਾ ਕਹਿ।
ਪੁੱਠੀ ਲੜਾਈ ਆ ਬੰਦੇ ਦੀ।
ਪੁੱਠੀ ਲੜਾਈ, ਪੁੱਠੀ ਲੜਾਈ ਕਰੀ ਜਾਂਦੀ ਹੈ।
ਕੀ ਹੋਇਆ ਮੰਮੀ, ਤੁਸੀਂ ਬੜਾ ਬੋਲਣ ਦਾ ਸੀ ਡੈਡੀ ਨਾਲ?
ਤੇ ਬੋਲਾਂ ਨਾ ਤੇ ਕੀ ਕਰਾਂ ਭੈਣਾ, ਕੱਖ ਨਹੀਂ ਹਾਲ ਮੇਰੀ ਤੇ ਜੀਣੀ ਕਿਤੇ ਕੁੱਤਾ ਨਾ ਜੀਵੇ, ਇੰਨੀ ਮੇਰੀ ਕਿਤੇ ਬੇਇੱਜ਼ਤੀ ਹੁੰਦੀ ਹੈ ਤੇ ਮੇਰੀ ਕਿਤੇ ਕਦਰ ਰਤਾ ਨਹੀਂ ਹੈਗੀ ਹੈ ਘਰ ਦੇ ਵਿੱਚ। ਤੇਰਾ ਸਿਆਪਾ ਸਾਰਾ। ਤੈਨੂੰ ਮੈਂ ਕੱਲ ਡੱਕਿਆ ਸੀਗਾ ਜਾਣ ਨੂੰ ਵੀ ਨਾ ਜਾ, ਤੈਨੂੰ ਮੈਂ ਇਹੋ ਕਿਹਾ ਨਾ ਵੀ ਰੋਟੀ ਪਾਣੀ ਦੇ ਦੇ ਚੱਲ ਜਾਓ।
ਆ ਤੇ ਮੈਂ ਕੀ ਜਾਣਾ ਸੀਗਾ, ਮੇਰੇ ਭਰਾ ਨੇ ਤੇ ਉਦੋਂ ਤੱਕ ਚਲੇ ਵੀ ਜਾਣਾ ਸੀਗਾ।
ਆਹ ਬੰਦਾ ਜਿਹੜਾ ਨਾ ਇਹਦਾ ਲੱਗਦਾ ਵੀ ਦਿਮਾਗ ਖਰਾਬ ਹੋਇਆ ਵਾ, ਇਹਨੂੰ ਕੋਈ ਪਾਗਲਖਾਨੇ ਲੱਗਦਾ ਦੇਣਾ ਪੈਣਾ ਵਾ। ਇਹਨੂੰ ਮਾਸਾ ਜੀ ਨਹੀਂ ਸਮਝ ਨਹੀਂ ਲੱਗਦੀ ਵੀ ਮੇਰੀ ਜਨਾਨੀ ਆ ਕਿੱਥੋਂ ਬੋਲਦੀ ਆ, ਮੈਂ ਇਹਦੇ ਨਾਲ ਜਾਵਾਂ। ਮੇਰੇ ਹੁਣ ਭਰਾ ਦਾ ਫੋਨ ਆਇਆ ਤੇਰੇ ਮਾਮੇ ਦਾ ਵੀ ਰੱਖੜੀ ਲੈ ਕੇ ਆਓ, ਮੁੜ ਕੇ ਆਂਦਾ ਅਸੀਂ ਜਾਣਾ ਵਾ ਵੀ ਆਪਣੇ ਸਹੁਰੇ, ਵੀ ਇਹਨੇ ਜਾਣਾ ਮੇਰੇ ਨਾਲ ਦੀ ਨੇ ਪਿੰਦਰ ਨੇ।
ਅੱਛਾ ਹਾਂ
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਹੁਣ ਇੰਨਾ ਜ਼ੋਰ ਲਾਉਣ ਡਿਆ ਕਿ ਭਾਈਏ ਨੂੰ ਵੀ ਨਾਲ ਲੈ ਕੇ ਆ, ਤੇ ਭਾਈਆ ਸਗੋਂ ਇੰਜ ਇੰਜ ਕਰੀ ਜਾਵੇ ਪਹਿਲੋਂ ਹੀ। ਤੇ ਮੈਂ ਉਹਨੂੰ ਨਹੀਂ ਆਖਿਆ ਓਦਾਂ, ਮੈਂ ਕਿਹਾ ਮੈਂ ਹੂੰ ਹੂੰ ਕਰਨ ਡਿਆ ਗੱਲਾਂ ਸੁਣ ਸੁਣ ਕੇ, ਤੇ ਕੋਈ ਨਹੀਂ ਮੈਂ ਪੁੱਛਦੀ ਆ। ਆਂਦਾ ਮੈਂ ਨਹੀਂ ਤੇਰੇ ਨਾਲ ਜਾਣਾ, ਤੂੰ ਕੱਲੀ ਚੱਲ ਜਾ, ਲੋਕਾਂ ਆਖਣਾ ਪੈਸੇ ਕਰਾਉਣ ਆ ਗਿਆ। ਜਦੋਂ ਤੂੰ ਓਦਾਂ ਲਿਆਉਣਾ ਗੁੱਛੀਆਂ ਬਣਾ ਬਣਾ ਕੇ ਪੈਸੇ, ਜਦੋਂ ਲੋੜ ਪੈਂਦੀ ਭਰਾਵਾਂ ਕੋਲੋਂ, ਉਹ ਤੈਨੂੰ ਚੇਤੇ ਭੁੱਲ ਗਏ ਆ। ਹੁਣ ਤੈਨੂੰ ਸ਼ਰਮ ਆਉਂਦੀ ਆ ਪੈਸਿਆਂ ਦੀ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਖਿਜੋ ਤੇ ਚਲੇ ਜਾਓ ਤੁਸੀਂ।
ਕੀ ਜਾਣਾ ਵਾ ਮੈਂ, ਮੇਰਾ ਤਾਂ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ ਵਾ। ਕਿ ਜਾ ਚਾਈ ਚਾਈ ਕਿਤੇ ਭੈਣ ਭਰਾ ਨੇ ਵਾਂਢੇ ਜਾਣਾ ਵਾ, ਗਾੜੀ ਵੀ ਡੀਕਣ ਡੇ ਆ, ਅਸੀਂ ਵੀ ਚਾਅ ਨਾਲ ਜਾਣਾ ਵਾ। ਇਹਦੇ ਬੰਦੇ ਨੂੰ ਪਤਾ ਨਹੀਂ ਅਕਲ ਕਦੋਂ ਆਉਣੀ, ਮੈਨੂੰ ਸਮਝ ਨਹੀਂ ਲੱਗਦੀ।
ਕੱਲਾ ਹੀ ਵੱਡਾ ਹੋ ਜੇ ਤੇ ਮੈਂ ਨਹੀਂ, ਮੈਂ ਹੁਣ ਕਹਿਤਾ ਮੈਂ ਮੈਂ ਨਹੀਂ ਤੇਰਿਆਂ ਤੇ ਜਾਣਾ। ਖਸਮਾਂ ਨੂੰ ਖਾ ਜਿੱਥੇ ਮਰਜ਼ੀ ਜਾ ਨਾ ਜਾ।
ਨਹੀਂ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਚਲੇ ਜਾਓ, ਕੋਈ ਗੱਲ ਨਹੀਂ। ਆ ਇਕੱਲੇ ਚਲ ਜਾਓ, ਤਾਂ ਕੀ ਹੋਇਆ? ਉਹ ਡੀਕਣ ਡਿਆ ਵਾ ਹੁਣ।
ਆਹੋ ਹਾਂ ਨੀ ਭੈਣਾ ਨਹੀਂ ਆਵੇ ਤੇਰੇ ਗਾੜੀ ਜੋੜੇ ਹੱਥ, ਤੂੰ ਵੀ ਨਾ ਮੈਨੂੰ ਕਹਿ ਕੁਛ ਵੀ, ਡੀਕਣ ਡਏ ਆ ਤੇ ਤੂੰ ਜਾ, ਜਾਣਾ ਤੇ ਹੋਇਆ। ਤੇਰੀ ਭਾਬੀ ਘਰ ਵਾ, ਤੇਰੀ ਮਾਂ ਘਰ, ਸਾਰਾ ਤੇਰਾ ਪਰਿਵਾਰ ਘਰ ਆ, ਵੀਰ ਤੇਰਾ ਚੱਲ ਗਿਆ ਤੇ ਕੋਈ ਗੱਲ ਨਹੀਂ, ਉਹਨੇ ਡਿਊਟੀ ਤੇ ਜਾਣਾ ਹੀ ਜਾਣਾ ਸੀਗਾ, ਤੇ ਤੂੰ ਜਾ। ਮੈਂ ਨਹੀਂ ਜਾਣਾ।
ਮੈਂ ਏਦਾਂ ਥੋੜੀ ਜਾਣਾ ਹੁਣ, ਗੁੱਸੇ ਨਾਲ ਤੁਸੀਂ ਮੈਨੂੰ ਭੇਜੋਗੇ ਫੇਰ ਥੋੜੀ ਮੈਂ ਜਾਣਾ ਵਾ। ਜੇ ਤੁਸੀਂ ਮੈਨੂੰ ਪਿਆਰ ਨਾਲ ਭੇਜਦੇ ਤਾਂ ਮੈਂ ਚਲ ਜਾਣਾ ਸੀ ਕੱਲ।
ਤੇ ਪਿਆਰ ਨਾਲ ਤੈਨੂੰ ਮੈਂ ਕੱਲ ਦੀ ਆਖਣ ਡਈ, ਤੈਨੂੰ ਮੈਂ ਮੱਥੇ ਵੱਟ ਪਾਇਆ ਸੀ। ਮੈਂ ਤਾਂ ਸਿਰਫ ਇਹੋ ਹੀ ਕਿਹਾ ਵੀ ਕੰਮ ਦਾ ਟਾਈਮ ਔਰ ਚੱਲ ਪਹਿਲਾਂ ਫੋਨ ਕੀਤਾ ਹੁੰਦਾ ਤੇ ਸਵੇਰੇ ਉੱਠ ਕੇ ਟਾਈਮ ਨਾਲ ਕੰਮ ਕਰਕੇ ਚੱਲ ਜਾਂਦੀ ਹਾਂ। ਨਾ ਇਹ ਬੰਦੇ ਨੇ ਆਪ ਜਾਣਾ ਤੇ ਨਾ ਇਹਨੇ ਕਿਸੇ ਨੂੰ ਜਾਣ ਦੇਣਾ। ਕੱਲ ਨੂੰ ਕਰਨੇ ਨਾ ਦਿਨ ਵਾਰ ਇਹਨੇ ਆਪਣੇ ਭੈਣ ਭਰਾਵਾਂ ਦੇ, ਤੇ ਕੱਲਾ ਹੀ ਜਾਊਗਾ। ਆਖ ਦੂਗਾ ਮਰ ਗਈ ਆ ਮਾਮੀ ਤੁਹਾਡੀ ਨਿਆਣਿਓ। ਮਾਮੇ ਦੀ ਲੋੜ ਹੁੰਦੀ ਜਿਆਦੀ, ਜਿਹਨੇ ਖਾਰਿਓਂ ਠਾ ਲੈਣਾ, ਮਾਮੀਆਂ ਦੀ ਕੀ ਲੋੜ ਵਾ।
ਚਲ ਜਾਓ ਮੰਮੀ ਤੁਸੀਂ, ਐਵੇਂ ਨਾ ਇੰਨਾ ਗੁੱਸਾ ਕਰੋ।
ਚਲਾਕੋ ਵੱਡੀ, ਗੁੱਸਾ ਨਾ ਕਰੋ। ਕਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜਦੀ ਆ। ਇਹਨੂੰ ਤੇ ਢਿੱਡੋਂ ਚਾਅ ਹੋਣਾ ਵਾ ਵੀ ਮੈਂ ਨਹੀਂ ਗਈ ਕੱਲ ਤੇ ਇਹ ਵੀ ਨਾ ਜਾਵੇ। ਮੈਂ ਜਾਣਦੀ ਤੈਨੂੰ ਗੋਪੀ ਸਾਰਾ ਹੀ, ਇੰਨੀ ਚਾਤਰ ਨਾ ਬਣਿਆ ਕਰ। ਤੁਹਾਡੀਆਂ ਸਾਰਿਆਂ ਦੀਆਂ ਰਲੀਆਂ ਚੁਗਦੀਆਂ ਵਾ, ਸ਼ਦੈਣ ਤੇ ਮੈਂ ਵਾਂ ਵਿੱਚ ਇੱਕ।
ਤੁਸੀਂ ਘਰ ਤੋਂ ਬਾਹਰ ਹੀ ਰਿਹਾ ਕਰੋ।
ਚੰਗਾ ਵਾ ਕਿ ਘਰੋਂ ਬਾਹਰ ਹੀ ਚੰਗਾ ਵਾ, ਤੇ ਉੱਥੇ ਨੌ ਸਾਲ ਤੁਹਾਡੀ ਲੜਾਈ ਨਹੀਂ ਮੁੱਕਦੀ ਤੇ ਵਿੱਚ ਪਿੱਛੇ ਇਹੀ ਜਾਂਦੇ ਆ।
ਲੜਾਈ ਮੈਂ ਲੜਾਈ ਮੈਂ ਕਰਦੀ ਆ?
ਤੇ ਤੁਸੀਂ ਦੋਵੇਂ ਹੀ ਕਰਦੀਆਂ ਹੀ ਹੋ।
ਆਪੇ ਮੈਨੂੰ ਤਾਂ ਕੱਲ ਜਾਣ ਨਹੀਂ ਦਿੱਤਾ, ਅੱਜ ਵੇਖ ਲਓ ਮੰਮੀ ਕਿੱਦਾਂ ਤਿਆਰ ਹੋਏ। ਉੱਪਰ ਬੱਦਲ ਦੇਖੋ ਕਿੰਨਾ ਵਾ।
ਕਿੱਥੇ ਤਿਆਰ ਹੋਏ ਆ? ਤੇ ਕਿੱਥੇ ਤਿਆਰ ਹੋਏ ਆ?
ਕਹਿੰਦੇ ਮੈਂ ਜਾਣਾ ਵਾ ਮਾਮੇ ਨੂੰ ਰੱਖੜੀ ਬੰਨਣ, ਮਾਮੇ ਦਾ ਕਿਤੇ ਫੋਨ ਆ ਗਿਆ।
ਉਹ ਮਾਮੇ ਦਾ ਆ ਗਿਆ, ਮਾਮਾ ਕਾਲਾ ਬੜਾ ਪੈ ਜਾਂਦਾ ਅਗਲੇ, ਉਹ ਹੈ ਹੀ ਕਾਲੇ ਸੁਭਾਅ ਦਾ, ਤੇ ਕਹਿੰਦਾ ਹੋਣਾ ਮੈਨੂੰ ਹੁਣੇ ਪੰਜ ਆ ਕੇ ਰੱਖਣੀ।
ਆਹੋ, ਤੇ ਡੈਡੀ ਕਹਿੰਦੇ ਮੈਂ ਨਹੀਂ ਨਾਲ ਜਾਣਾ, ਇਸੇ ਗੱਲ ਤੋਂ ਮੇਰੇ ਨਾਲ ਜਾ ਕੇ ਲ- ਬੋਲਣ ਲੱਗ ਪਏ।
ਡੈਡੀ ਕਹਿੰਦਾ ਮੈਂ ਨਹੀਂ ਜਾਣਾ।
ਆਹੋ, ਡੈਡੀ ਕਹਿੰਦੇ ਮੈਂ ਨਹੀਂ ਜਾਣ ਦੇ ਜਾਣਾ ਹੈਗਾ। ਕਹਿੰਦੇ ਤੂੰ ਕੱਲੀ ਚੱਲ ਜਾ, ਤੇ ਕਹਿੰਦੀ ਮੈਂ ਕੱਲੀ ਜਾਣਾ ਨਹੀਂ।
ਦੱਸ। ਤੇ ਮੈਂ ਬੱਚੇ ਚੜਾਉਂਦਾ ਉਹਨੂੰ।
ਉਹ ਤੁਸੀਂ ਵੇਖ ਲਓ ਮਾਂ ਪੁੱਤ, ਮੈਂ ਤਾਂ ਬਥੇਰਾ ਕਿਹਾ ਵਾ, ਮੈਂ ਕਿਹਾ ਗੁੱਸਾ ਨਹੀਂ ਕਰੀਦਾ ਹੁੰਦਾ, ਤੁਸੀਂ ਚੱਲ ਜਾਓ। ਹੁਣ ਤਾਂ ਬੱਦਲ ਹੀ ਬੜਾ ਹੋ ਗਿਆ ਵਾ ਤੇ।
ਤੇ ਗੁੱਸਾ ਕਰਕੇ ਬੈਠ। ਆਹ ਬੱਦਲ ਤੇ ਭਰਾਊ ਹੋ ਗਿਆ।
ਆਹੋ।
ਤੇ ਗੁੱਸਾ ਗੁੱਸਾ ਜ਼ਿਆਦਾ ਕੀਤਾ ਵਾ।
ਆਹੋ, ਚੁੱਪ ਕਰਕੇ ਬੈਠੇ ਕਹਿੰਦੇ।
ਬੱਦਲ ਤੇ ਪਾਤੀ ਰਾਤ ਹੀ।
ਹਾਂ, ਤੁਸੀਂ ਏਦਾਂ ਕਰੋ, ਜਾਂ ਫਿਰ ਜਾਂ ਆਪ ਚੱਲ ਜਾਓ ਨਾਲ ਜਾਂ ਚੜਾਓ।
ਚੱਲ ਇਦਾਂ ਕਰਦਾ
ਆ ਨਹੀਂ ਤਾਂ ਏਦਾਂ ਹੀ ਮੰਮੀ ਨੇ ਮੂੰਹ ਫੁਲਾ ਛੱਡਣਾ ਵਾ।
ਉਹ ਤੇ ਮੂੰਹ ਫਲਾ ਉਹਨੇ ਸੜੂ ਭੁੱਜੀ ਕਰਦੀ ਰਹਿਣਾ ਵਾ ਤੇ ਤੂੰ ਵੀ ਕਰਦੀ ਰਹਿਣਾ, ਲੜਾਈ ਵਧਣੀ ਆ।
ਤੇ ਮੈਂ ਤਾਂ ਨਹੀਂ ਕੀਤਾ, ਮੈਂ ਤਾਂ ਹੁਣ ਕੱਲ ਦੀ ਬੈਠੀ ਆ ਚੁੱਪ ਕਰਕੇ। ਮੈਂ ਤਾਂ ਨਹੀਂ ਜਾਣ ਦਿੱਤਾ ਤੇ ਮੈਂ ਤਾਂ ਫਿਰ ਵੀ ਚੁੱਪ ਕਰਕੇ ਬੈਠੀ ਆ।
ਚੱਲ ਮੈਂ ਪੁੱਛਦਾ ਮਾਤਾ ਨੂੰ, ਫਿਰ ਮੈਂ ਚੱਲ ਜਾਣਾ ਨਾਲ।
ਆ ਵੇਖ ਲਓ, ਏਦਾਂ ਹੀ ਕਰ ਲਓ।
ਆਹ ਤੇ ਹੈਗਾ ਮੋਟਰਸਾਈਕਲ ਤੇ ਜਾ ਕੇ ਝੱਟ ਬੰਨ ਕੇ ਆ ਜਾਂਦੇ।
ਹਾਂ, ਆ ਨਹੀਂ ਤਾਂ ਲੜਾਈ ਨਹੀਂ ਮੁੱਕਣੀ ਹੈਗੀ।
ਆਹ ਮੈਂ ਚੱਲ ਜੂੰਗਾ ਨਾਲ।
ਚਲੋ ਫਿਰ ਚੱਲ ਜਾਓ, ਪੁੱਛੋ ਫਿਰ, ਕਰੋ ਗੱਲ।
ਆਹ ਚੱਲ ਜਾਂਦਾ ਮੈਂ। ਚੱਲ ਜਾ ਕੇ ਇੱਕ ਆਪ ਆਪ ਉਹਨੂੰ ਕਹ ਕੱਪ ਵਾਲਾ ਕੱਪੜੇ ਆਪੇ।
ਮੈਂ ਕਿੱਦਾਂ ਕਵਾਂ, ਮੈਂ ਤਾਂ ਅੱਗੇ ਉਹਨੂੰ ਮਨਾ ਕੇ ਆਈ, ਮੈਂ ਕਿਹਾ ਵੀ ਚੱਲ ਜਾਓ ਤੁਸੀਂ, ਤੇ ਉਹ ਨਹੀਂ, ਉਹ ਚੁੱਪ ਕਰਕੇ ਬੈਠੇ ਆ।
ਸ਼ੁਕਰ ਤੂੰ ਬਣਾਇਆ ਵਾ।
ਮਨਾਉਣਾ ਕੀ, ਮੈਂ ਕਿਹਾ ਵੀ ਨਹੀਂ ਗੁੱਸਾ ਕਰੀਦਾ ਹੁੰਦਾ ਤੇ ਚਲੇ ਜਾਓ ਤੁਸੀਂ। ਤੇ ਕਹਿੰਦੇ ਵੀ ਮੈਂ ਨਹੀਂ ਜਾਣਾ, ਡੈਡੀ ਨਹੀਂ ਜਾਣ ਦੇ ਨਾਲ।
ਅੱਛਾ, ਇਹ ਸੂਰਜ ਕਿੱਧਰੋਂ ਚੜ੍ਹਿਆ ਅੱਜ? ਪੱਛਮ ਵੱਲੋਂ?
ਹੁਣ ਤਾਂ ਮੈਨੂੰ ਲੱਗਦਾ ਪੱਛਮ ਵੱਲੋਂ ਹੀ ਚੜਿਆ ਵਾ, ਜਿਸ ਹਿਸਾਬ ਨਾਲ ਬੱਦਲ ਹੋਇਆ ਵਾ।
ਹਾਂ ਨਹੀਂ ਨਹੀਂ, ਉਹ ਤੂੰ ਮਨਾਇਆ ਜਾਣ ਵੱਲੋਂ, ਕਮਾਲ ਹੋ ਗਈ।
ਤੁਸੀਂ ਤਾਂ ਬਸ ਏਦਾਂ ਹੀ ਕਰਦੇ ਰਹਿਣਾ।
ਵਾਹ, ਚਲ ਮੈਂ ਹੀ ਚੱਲ ਜਾਂਦਾ ਨਾਲ, ਨਾਲੇ ਨਾਨਕਿਆਂ ਤੋਂ ਹੋਵਾਂਗੇ, ਮਾਮੇ ਨੂੰ ਮਿਲਿਆ ਨੂੰ ਕਿੰਨੇ ਦਿਨ।